ਤੁਸੀਂ ਦੇਖ ਰਹੇ ਹੋ On Air ਤੇ ਮੈਂ ਤੁਹਾਡੇ ਨਾਲ ਦਰਸ਼ਪ੍ਰੀਤ ਕੌਰ ਬਸਰਾ। ਅੱਜ ਕੱਲ੍ਹ ਲੋਕਾਂ ਦੇ ਹਾਲ ਇੰਨੇ ਮਾੜੇ ਹੋ ਗਏ ਨੇ ਕਿ ਉਹ ਧਾਰਮਿਕ ਜਗ੍ਹਾ ਨੂੰ ਵੀ ਨਹੀਂ ਬਖਸ਼ਦੇ। ਤਾਂ ਅੱਜ ਕੱਲ੍ਹ ਜਿਹੜੇ ਫਾਇਰਿੰਗ ਦੇ ਮਾਮਲੇ ਨੇ, ਉਹ ਦਿਨ ਬਰ ਦਿਨ ਵਧਦੇ ਜਾ ਰਹੇ ਨੇ। ਤਾਂ ਇਸੇ ਤਰ੍ਹਾਂ ਦਾ ਹੀ ਇੱਕ ਮਾਮਲਾ ਹੈ ਜਿਹੜਾ ਸਾਹਮਣੇ ਆ ਰਿਹਾ, ਜਿੱਥੇ ਕਿ ਚੱਲਦੇ ਨਗਰ ਕੀਰਤਨ ਦੌਰਾਨ ਫਾਇਰਿੰਗ ਹੋਈ ਆ। ਜੀ ਹਾਂ, ਗੋਲੀ ਆ ਜਿਹੜੀ ਉੱਥੇ ਚੱਲੀ ਹੈ ਤੇ ਗੋਲੀ ਜਾ ਕੇ ਸਿੱਧਾ ਮਾਸੂਮ ਬੱਚੇ ਦੇ ਵੱਜ ਜਾਂਦੀ ਹੈ ਤੇ ਇਸ ਦੌਰਾਨ ਬੱਚਾ ਜਿਹੜਾ ਇਹ ਕਾਫੀ ਜ਼ਿਆਦਾ ਜ਼ਖਮੀ ਦੱਸਿਆ ਜਾ ਰਿਹਾ ਕਿ ਗੋਲੀ ਆ ਜਿਹੜੇ ਬੱਚੇ ਦੇ ਪੱਟ ਚੋਂ ਆਰ-ਪਾਰ ਹੋ ਜਾਂਦੀ ਹੈ ਤੇ ਹੱਡੀ ਵੀ ਹੈ ਜਿਹੜੀ ਉਹਦੀ ਫ੍ਰੈਕਚਰ ਹੋ ਗਈ ਹੈ। ਤੇ ਦੱਸਦੀ ਕਿ ਹਸਪਤਾਲ 'ਚ ਜਿਹੜਾ ਬੱਚੇ ਨੂੰ ਹੁਣ ਦਾਖਲ ਕਰਵਾਇਆ ਗਿਆ ਹੈ। ਤੇ ਲੁਧਿਆਣਾ ਦੇ ਸ਼ਿਮਲਾਪੁਰੀ ਇਲਾਕੇ ਦੇ ਵਿੱਚ ਨਗਰ ਕੀਰਤਨ ਆ ਜਿਹੜਾ ਕੱਢਿਆ ਜਾ ਰਿਹਾ ਸੀ ਤੇ ਉਸ ਦੌਰਾਨ ਇੱਕ ਵਿਅਕਤੀ ਦੇ ਵੱਲੋਂ ਫਾਇਰਿੰਗ ਹੈ ਜਿਹੜੀ ਕੀਤੀ ਜਾਂਦੀ ਹੈ। ਤਾਂ ਦੱਸਿਆ ਜਾ ਰਿਹਾ ਕਿ ਇਹ ਵਿਅਕਤੀ ਹੈ ਜਿਹੜਾ ਖੁਸ਼ੀ ਪ੍ਰਗਟ ਕਰ ਰਿਹਾ ਸੀ ਤੇ ਇਸ ਦੇ ਵੱਲੋਂ ਫਾਇਰਿੰਗ ਕੀਤੀ ਜਾਂਦੀ ਹੈ, ਪਰ ਇਹ ਗੋਲੀ ਹੈ ਜਿਹੜੀ ਸਿੱਧਾ ਜਾ ਕੇ ਮਾਸੂਮ ਦੇ ਬੱਚੇ ਦੇ ਪੱਟ ਤੇ ਲੱਗਦੀ ਹੈ ਤੇ ਉੱਥੇ ਹੀ ਬੱਚੇ ਦਾ ਜਿਹੜੇ ਪਰਿਵਾਰ ਵਾਲੇ ਨੇ ਉਹਨਾਂ ਦਾ ਰੋ ਰੋ ਬੁਰਾ ਹਾਲ ਹੋਇਆ ਹੋਇਆ। ਤੇ ਕਿਉਂਕਿ ਬੱਚੇ ਦੇ ਪੱਟ ਤੇ ਜਦੋਂ ਗੋਲੀ ਲੱਗਦੀ ਹੈ, ਕਾਫੀ ਜ਼ਿਆਦਾ ਜ਼ਖਮੀ ਹੋ ਜਾਂਦਾ ਹੈ। ਇਸ ਵਕਤ ਉਸ ਨੂੰ ਜੋ ਕਿ ਹਸਪਤਾਲ ਦੇ ਵਿੱਚ ਦਾਖਲ ਵੀ ਆ ਜਿਹੜਾ ਕਰਵਾਇਆ ਗਿਆ ਤੇ ਉੱਥੇ ਹੀ ਦੂਜੇ ਪਾਸੇ ਪਰਿਵਾਰ ਮੈਂਬਰਾਂ ਦੇ ਵੱਲੋਂ ਜੋ ਕਿ ਪੁਲਿਸ ਦੇ ਕੋਲੋਂ ਮੰਗ ਕੀਤੀ ਜਾ ਰਹੀ ਹੈ ਕਿ ਇਸ ਸ਼ਖਸ ਖਿਲਾਫ ਜਿਹੜੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਜੀ ਹਾਂ, ਤਾਂ ਲੋਕਾਂ ਦੇ ਹਾਲ ਅਜਿਹੇ ਹੋ ਗਏ ਨੇ ਕਿ ਉਹ ਹਰ ਜਗ੍ਹਾ ਫਾਇਰਿੰਗ ਕਰਦੇ ਨੇ। ਜੇਕਰ ਉਹ ਕਿਸੇ ਵਿਆਹ ਤੇ ਜਾਣ ਤਾਂ ਉਹਨਾਂ ਦੇ ਵੱਲੋਂ ਫਾਇਰਿੰਗ ਕੀਤੀ ਜਾਂਦੀ ਹੈ ਤੇ ਜੇ ਕੋਈ ਧਾਰਮਿਕ ਕੋਈ ਪ੍ਰੋਗਰਾਮ ਹੈ, ਉੱਥੇ ਵੀ ਉਹਨਾਂ ਦੇ ਵੱਲੋਂ ਫਾਇਰਿੰਗ ਹੈ ਜਿਹੜੀ ਕੀਤੀ ਜਾਂਦੀ ਹੈ। ਤੇ ਉੱਥੇ ਹੀ ਫਾਇਰਿੰਗ ਹੈ ਜਿਹੜੀ ਇਹ ਨਗਰ ਕੀਰਤਨ ਦੌਰਾਨ ਇੱਕ ਵਿਅਕਤੀ ਆ ਜਿਹੜਾ ਕਰਦਾ ਤੇ ਫਾਇਰਿੰਗ ਹੈ ਜਿਹੜੀ ਇੱਕ ਗੋਲੀ ਲੱਗਦੀ ਹੈ, ਉਹ ਬੱਚੇ ਦੇ ਪੱਟ ਤੇ ਲੱਗ ਜਾਂਦੀ ਹੈ। ਤਾਂ ਇਸ ਵਕਤ ਪਰਿਵਾਰ ਮੈਂਬਰਾਂ ਦਾ ਰੋ ਰੋ ਬੁਰਾ ਹਾਲ ਹੋਇਆ ਏ ਤੇ ਪਰਿਵਾਰਕ ਮੈਂਬਰਾਂ ਦਾ ਕੀ ਕਹਿਣਾ ਹੈ ਤੇ ਨੇੜਲੇ ਲੋਕਾਂ ਦਾ ਕੀ ਕਹਿਣਾ ਹੈ, ਇਹ ਵੀ ਤੁਹਾਨੂੰ ਸੁਣਾ ਦਿੰਨੇ ਆ।
ਹਾਂਜੀ ਸਰ, ਕੀ ਨਾਮ ਹੈ?
ਜੋਗਿੰਦਰ ਕੁਮਾਰ।
ਸਰ, ਹੋਇਆ ਕੀ?
ਬੱਚ ਨਗਰ ਕੀਰਤਨ ਨਿਕਲ ਰਿਹਾ ਸੀਗਾ।
ਅੱਛਾ ਜੀ।
ਤੇ ਬੱਚਾ ਮੱਥਾ ਟੇਕਣ ਲਈ ਜਾ ਰਿਹਾ ਸੀ।
ਅੱਛਾ ਜੀ।
ਉੱਥੇ ਕਿਸੇ ਨੇ ਫਾਇਰ ਕੀਤਾ।
ਕੀ ਨਾਂ ਕੀ ਹੈ ਬੱਚੇ ਦਾ, ਕਿੰਨੀ ਉਮਰ ਹੈ?
ਅੱਠ ਸਾਲ ਦਾ ਬੱਚਾ ਹੈ।
ਅੱਛਾ ਜੀ।
ਹਾਂ, ਉਹਦਾ ਨਾਮ ਹੈ ਪਾਰਥ।
ਪਾਰਥ। ਇਹ ਕਿੱਥੇ ਰਹਿੰਦਾ, ਕਿੱਥੇ ਬੱਚਾ?
ਸ਼ਿਮਲਾਪੁਰੀ।
ਤੇ ਇਹ ਤੁਹਾਡੇ ਘਰ ਆਇਆ ਹੋਇਆ ਸੀ? ਤੁਹਾਡਾ ਕੀ
ਨਹੀਂ ਨਹੀਂ, ਉੱਥੇ ਉਹ ਆਪਣੇ ਘਰ ਦੇ ਕੋਲ ਸੀ, ਮੈਂ ਤਾਂ ਉਲਟਾ ਉੱਥੇ ਮਿਲਣ ਗਿਆ ਸੀ ਉਹਨਾਂ ਨੂੰ।
ਅੱਛਾ ਜੀ।
ਮੇਰਾ ਪੋਤਾ ਹੈ।
ਤੇ ਕਿੱਦਾਂ ਚੱਲੀ ਗੋਲੀ ਤੇ ਕਿੱਦਾਂ ਲੱਗੀ ਉਹਦੇ ਗੋਲੀ?
ਸਰ, ਉਹ ਤਾਂ ਇਸ ਚੀਜ਼ ਦਾ ਤਾਂ ਆਪਾਂ ਨੂੰ ਪਤਾ ਨਹੀਂ, ਜੋ ਦੱਸਦੇ ਨੇ, ਕਹਿੰਦਾ ਉਹ ਉਹ ਭਰਨ ਲੱਗੇ ਸੀਗੇ ਤੇ ਸ਼ੂਟ ਕੀਤਾ ਉਹਨਾਂ ਨੇ ਤੇ ਬੱਚਾ।
ਅੱਛਾ, ਕਿੰਨੇ ਵਜੇ ਦੀ ਗੱਲ?
ਪੰਜ ਵਜੇ ਦੀ ਗੱਲ।
ਪੰਜ ਪੰਜ ਸਾਢੇ ਪੰਜ ਦੀ ਗੱਲ ਹੈ। ਪੂਰਾ ਕਿਸੇ ਨਾਲ ਨਹੀਂ ਗਿਆ ਜੀ, ਘਰ ਦੇ ਗੇਟ, ਆਪਣੇ ਘਰ ਦੇ ਬਾਹਰ ਖੜਾ ਸੀਗਾ ਤੇ ਨਾਲ ਦੀ ਗਲੀ ਚੋਂ ਨਗਰ ਨਿਕਲਦਾ ਸੀ, ਨਾਲ ਦੀ ਗਲੀ ਚੋਂ, ਤੇ ਉੱਥੇ ਜਾ ਕੇ ਮੱਥਾ ਟੇਕਣ ਲਈ ਗਿਆ ਸੀਗਾ, ਮਹਾਰਾਜ ਦਾ ਸਰੂਪ ਆਇਆ ਸੀ।
ਕੀਰਤਨ ਚ ਕਿੰਦੇ ਨਾਲ ਗਿਆ ਸੀ? ਗੇਟ ਦੇ ਬਾਹਰ
ਬੱਚਾ ਪੜ੍ਹਦਾ ਵਾ?
ਹਾਂਜੀ, ਪੜ੍ਹਦਾ।
ਕਿਹੜੀ ਕਲਾਸ ਪੜ੍ਹਦਾ?
ਫੋਰਥ ਕਲਾਸ ਚ।
ਫੋਰਥ ਕਲਾਸ ਪੜ੍ਹਦਾ ਵਾ।
ਤੇਰੇ ਫਾਦਰ ਕੀ ਕਰਦੇ?
ਉਹ ਫੈਕਟਰੀ ਕੰਮ ਕਰਦਾ ਸੀ, ਹੁਣ ਬਾਹਰ ਗਏ ਨੇ।
ਅੱਛਾ ਸਰ, ਫਾਇਰ ਕੀਤੀ ਗਈ?
ਹਾਂਜੀ ਹਾਂਜੀ।
ਲੱਗੀ ਕਿੱਥੇ ਗੋਲੀ ਹੁੰਦੇ?
ਇੱਕ ਪੜ ਚ ਲੱਗ ਕੇ ਦੂਜੇ ਪੜ ਚੋਂ ਪਾਰ ਹੋ ਗਈ, ਇਹ ਲੱਤ ਪੱਟ ਦੀ ਹੱਡੀ ਟੁੱਟ ਗਈ ਇੱਕ ਦੀ।
ਹਸਪਤਾਲ ਦਾ ਲਿਆਂਦਾ ਵਾ, ਕੀ ਕੰਡੀਸ਼ਨ ਦੱਸ ਰਹੇ ਨੇ ਡਾਕਟਰ?
ਉਹ ਕਹਿੰਦੇ ਬਹੁਤ ਸੀਰੀਅਸ ਹੈ।
ਸੀਰੀਅਸ ਹੈ। ਤੇ ਬੱਚੇ ਦੇ ਪਰਿਵਾਰ ਚ ਹੋਰ ਕੌਣ ਕੌਣ ਹੈ?
ਪਰਿਵਾਰ ਚ ਕੋਈ ਨਹੀਂ, ਇੱਕ ਇਕੱਲਾ ਬੇਟਾ ਹੀ ਹੈ।
ਇਕਲੌਤਾ ਬੇਟਾ ਵਾ।
ਹਾਂਜੀ।